ਅੱਜ ਰਾਤ ਨੂੰ ਇੱਕ ਵਾਰ ਫੇਰ ਤੋਂ ਪੰਜਾਬ ਦੇ ਵਿੱਚ ਮੀਂਹਾਂ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਮੀਂਹ ਇੱਕ ਵਾਰ ਫੇਰ ਤੋਂ ਮਚਾਉਣਗੇ ਧੂਮਾਂ। ਜਿਵੇਂ ਕਿ ਤੁਹਾਨੂੰ ਪਹਿਲਾਂ ਵਾਲੀ ਵੀਡੀਓ 'ਚ ਦੱਸਿਆ ਸੀ ਕਿ ਅੱਜ ਦਾ ਮੌਸਮ ਆ ਜਿਹੜਾ ਇੱਕ ਵਾਰ ਫਿਰ ਤੋਂ ਬਦਲੇਗਾ। ਦੁਪਹਿਰ ਦੇ ਸਮੇਂ ਗਰਮੀ ਜ਼ਿਆਦਾ ਹੋਣ ਦੇ ਕਰਕੇ ਇੱਕ ਵਾਰ ਫਿਰ ਤੋਂ ਬੱਦਲਵਾਈ ਬਣੇਗੀ, ਪ੍ਰੀ ਮੌਨਸੂਨ ਸਿਸਟਮ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ ਤੇ ਤੁਸੀਂ ਤਾਜ਼ਾ ਸੈਟਲਾਈਟ ਤਸਵੀਰਾਂ ਦੇਖ ਸਕਦੇ ਹੋ। ਤਸਵੀਰਾਂ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਕਿ ਰਾਜਸਥਾਨ ਵੱਲੋਂ ਇੱਕ ਵੱਡਾ ਸਿਸਟਮ ਆ ਜਿਹੜਾ ਜਿਹੜਾ ਕਿ ਜਿਸ ਦੇ ਬਾਰੇ ਆਪਾਂ ਨੇ ਸਵੇਰੇ ਹੀ ਦੱਸ ਦਿੱਤਾ ਸੀ, ਇਸ ਦੇ ਬਾਰੇ ਦੱਸਿਆ ਸੀ ਕਿ ਵੀ ਇਹ ਚਾਰ ਪੰਜ ਵਜੇ ਪੰਜਾਬ ਦੇ ਵਿੱਚ ਐਂਟਰ ਹੋਵੇਗਾ। ਲੇਕਿਨ ਪਤਾ ਕੀ ਆ, ਪੂਰੀ ਐਗਜ਼ੈਕਟ ਦੱਸ ਨਹੀਂ ਸਕਦੇ ਵੀ ਕਿੰਨੇ ਵਜੇ ਐਂਟਰ ਹੋਵੇਗਾ, ਜਾਂ ਅਨੁਮਾਨਿਤ ਸੀ ਵੀ ਚਾਰ ਪੰਜ ਵਜੇ ਐਂਟਰ ਹੋਵੇਗਾ, ਲੇਕਿਨ ਇਹ ਥੋੜ੍ਹਾ ਜਿਹਾ ਹਵਾਵਾਂ ਦੀ ਗਤੀ ਹੌਲੀ ਹੋਣ ਕਰਕੇ ਥੋੜ੍ਹਾ ਜਿਹਾ ਲੇਟ ਪੰਜਾਬ ਦੇ ਵਿੱਚ ਐਂਟਰ ਹੋਣ ਦਾ ਲੱਗੇਗਾ। ਜੇਕਰ ਮੀਂਹਾਂ ਦੀ ਗੱਲ ਕਰੀਏ ਤਾਂ ਅੱਜ ਰਾਤ ਨੂੰ ਆਪਾਂ ਨੂੰ ਪੰਜਾਬ ਦੇ ਉੱਤਰ ਪੂਰਬੀ ਅਤੇ ਦੱਖਣ ਪੂਰਬੀ ਦੱਖਣੀ ਹਿੱਸਿਆਂ ਦੇ ਵਿੱਚ ਮੀਂਹਾਂ ਦੀਆਂ ਗਤੀਵਿਧੀਆਂ ਅਤੇ ਹਨੇਰੀ ਵਰਗਾ ਮਾਹੌਲ ਦੇਖਣ ਨੂੰ ਮਿਲੇਗਾ। ਇਸ ਦੇ ਵਿੱਚ ਜਿਹੜੇ ਮੇਜਰ ਸ਼ਹਿਰ ਆਉਂਦੇ ਨੇ ਉਹ ਆਉਂਦੇ ਨੇ, ਜਿਵੇਂ ਦੱਖਣੀ ਹਿੱਸਿਆਂ ਦੀ ਗੱਲ ਕਰੀਏ ਤਾਂ ਸੰਗਰੂਰ, ਮਲੇਰਕੋਟਲਾ, ਪਟਿਆਲਾ, ਰੂਪਨਗਰ, ਚੰਡੀਗੜ੍ਹ ਅਤੇ ਲੁਧਿਆਣੇ ਵਰਗੇ ਸ਼ਹਿਰ, ਅਤੇ ਜੇ ਉੱਤਰੀ ਹਿੱਸਿਆਂ ਦੀ ਗੱਲ ਕਰੀਏ ਤਾਂ ਉੱਤਰ ਪੱਛਮੀ ਇਲਾਕੇ ਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਤਰਨਤਾਰਨ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਆਪਾਂ ਨੂੰ ਮੀਂਹਾਂ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਇਹ ਸਿਸਟਮ ਦਾ ਜਿਹੜਾ ਜ਼ਿਆਦਾ ਅਸਰ ਹੋਵੇਗਾ ਉਹ ਇਸ ਹਿੱਸੇ 'ਤੇ ਦੇਖਣ ਨੂੰ ਮਿਲੇਗਾ, ਇਸ ਹਿੱਸੇ 'ਤੇ ਜ਼ਿਆਦਾ ਦੇਖਣ ਨੂੰ ਮਿਲੇਗਾ। ਭਾਵ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਜਾਂ ਫਿਰ ਹਲਕੀ ਫੁਲਕੀ ਬੱਦਲਵਾਈ ਇਸ ਹਿੱਸੇ ਦੇ ਵਿੱਚ ਬਣੀ ਰਹੂਗੀ, ਜਿਸ ਦੇ ਵਿੱਚ ਫਾਜ਼ਿਲਕਾ ਫਾਜ਼ਿਲਕਾ ਫਰੀਦਕੋਟ ਅਤੇ ਮੁਕਤਸਰ, ਮਾਨਸਾ ਵਰਗੇ ਮਾਨਸਾ ਦੇ ਕਈ ਸ਼ਹਿਰ ਆਉਂਦੇ ਨੇ। ਇਹ ਸਿਸਟਮ ਦਾ ਜਿਹੜਾ ਅਸਲੀ ਅਸਰ ਆ ਉਹ ਪੰਜਾਬ ਦੇ ਆਪਾਂ ਨੂੰ ਸਰਹੱਦੀ ਇਲਾਕੇ ਜਾਂ ਫਿਰ ਰਾਜਸਥਾਨ ਅਤੇ ਹਰਿਆਣੇ ਦੇ ਨਾਲ ਲੱਗਦੇ ਇਲਾਕੇ ਅਤੇ ਮਤਲਬ ਕਿ ਸਰਹੱਦੀ ਇਲਾਕਿਆਂ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਜ਼ਿਆਦਾ ਦੇਖਣ ਨੂੰ ਮਿਲੇਗਾ। ਇਸ ਦੇ ਵਿੱਚ ਜਿਹੜੇ ਮੇਜਰ ਸ਼ਹਿਰ ਨੇ ਉਹ ਚੰਡੀਗੜ੍ਹ, ਲੁਧਿਆਣੇ ਦੇ ਵਿੱਚ ਇਸ ਦਾ ਜ਼ਿਆਦਾ ਅਸਰ ਹੋਵੇਗਾ, ਮਲੇਰਕੋਟਲਾ, ਸੰਗਰੂਰ, ਪਟਿਆਲਾ, ਮਤਲਬ ਦੱਖਣੀ ਇਲਾਕਿਆਂ ਨੂੰ ਜ਼ਿਆਦਾ ਪ੍ਰਭਾਵਿਤ ਕਰਕੇ ਜਾਵੇਗਾ। ਮਤਲਬ ਸੱਤਰ ਅੱਸੀ ਪਰਸੈਂਟ ਜਿਹੜਾ ਹਿੱਸਾ ਪੰਜਾਬ ਦਾ ਕਵਰ ਹੋਵੇਗਾ ਅੱਜ ਰਾਤ ਨੂੰ। ਇਸ ਦੇ ਚੱਲਦੇ ਗਰਜ ਚਮਕ ਵਾਲੇ ਬੱਦਲ ਅਤੇ ਮੀਂਹ ਹਨੇਰੀ, ਕਈ ਜਗ੍ਹਾ 'ਤੇ ਆਪਾਂ ਨੂੰ ਹਨੇਰੀ ਵਰਗਾ ਮਾਹੌਲ ਵੀ ਦੇਖਣ ਨੂੰ ਮਿਲੇਗਾ। ਆਪਾਂ ਸਿਸਟਮ ਦੇ ਲੰਬਾਈ ਅਤੇ ਚੌੜਾਈ ਤੋਂ ਅਨੁਮਾਨ ਲਗਾ ਸਕਦੇ ਹਾਂ ਕਿ ਇਹ ਸਿਸਟਮ ਕਿੰਨਾ ਕੁ ਤਕੜਾ ਆ। ਇਹ ਲਗਭਗ ਪੰਜਾਬ ਦੇ ਅੱਧੇ ਅੱਧੇ ਤੋਂ ਜ਼ਿਆਦਾ ਹਿੱਸੇ ਨੂੰ ਕਵਰ ਕਰੇਗਾ ਅਤੇ ਇਸ ਦੇ ਚੱਲਦੇ ਕਈ ਜਗ੍ਹਾ 'ਤੇ ਭਾਰੀ ਮੀਂਹ ਦੇ ਆਸਾਰ ਵੀ ਬਣਨਗੇ, ਜੇਕਰ ਹਵਾਵਾਂ ਦੀ ਗਤੀ ਹੈ ਜਿਹੜੀ ਮੱਧਮ ਰੂਪ ਦੇ ਵਿੱਚ ਦੇਖਣ ਨੂੰ ਮਿਲੂਗੀ।
ਜਲੰਧਰ, ਮੋਗਾ ਅਤੇ ਮਾਨਸੇ ਦੇ ਜਿਹੜੇ ਜ ਲੁਧਿਆਣੇ ਨਾਲ ਲੱਗਦੇ ਸ਼ਹਿਰ ਨੇ, ਉਹਨਾਂ ਦੇ ਵਿੱਚ ਵੀ ਆਪਾਂ ਨੂੰ ਤਗੜੀਆਂ ਕਾਰਵਾਈਆਂ ਦੇਖਣ ਨੂੰ ਮਿਲਣਗੀਆਂ ਅਤੇ ਬਰਨਾਲੇ ਵਰਗੇ ਸ਼ਹਿਰਾਂ ਦੇ ਵਿੱਚ ਵੀ। ਇਸ ਤੋਂ ਇਲਾਵਾ ਜੇਕਰ ਫਾਜ਼ਿਲਕਾ, ਫਰੀਦਕੋਟ ਅਤੇ ਮੁਕਤਸਰ ਦੇ ਇਲਾਕਿਆਂ ਦੀ ਗੱਲ ਕਰੀਏ ਤਾਂ ਇਹਨਾਂ ਇਲਾਕਿਆਂ ਦੇ ਵਿੱਚ ਜਿਹੜੀਆਂ ਮੀਂਹਾਂ ਦੀਆਂ ਗਤੀਵਿਧੀਆਂ ਜਾਂ ਫਿਰ ਬੱਦਲਵਾਈ ਦੀ ਕਾਰਵਾਈ ਦੀ ਗੱਲ ਕਰੀਏ ਤਾਂ ਥੋੜ੍ਹਾ ਜਿਹਾ ਸਮਾਂ, ਅੱਧਾ ਪੌਣਾ ਘੰਟਾ ਅੱਗੇ ਪਿੱਛੇ ਹੋ ਸਕਦਾ, ਲੇਕਿਨ ਇਹ ਇਹਨਾਂ ਵਿੱਚ ਵੀ ਆਪਾਂ ਨੂੰ ਤੇਜ਼ ਹਨੇਰੀ ਵਾਲਾ ਮਾਹੌਲ ਦੇਖਣ ਨੂੰ ਮਿਲੇਗਾ ਅੱਜ ਰਾਤ ਨੂੰ। ਬਾਕੀ ਡਿਟੇਲ ਵਿੱਚ ਜੇਕਰ ਸਾਡੇ ਕੋਲ ਕੋਈ ਹੋਰ ਨਵੀਂ ਅਪਡੇਟ ਆਉਂਦੀ ਆ, ਅਸੀਂ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚਾਵਾਂਗੇ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਧੰਨਵਾਦ। ਚੈਨਲ ਨਾਲ ਇਸੇ ਤਰ੍ਹਾਂ ਹੀ ਬਣੇ ਰਹੋ।